ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਕੁਝ ਦਿਨਾਂ ਤੋਂ ਸਾਧ ਬਲਜਿੰਦਰ ਸਿੰਘ, ਜਿਸ ਦੇ ਉੱਪਰ ਕਿ ਇੱਕ ਔਰਤ ਦੇ ਵੱਲੋਂ ਸਰੀਰਕ ਸ਼ੋਸ਼ਣ ਦਾ ਜਿਹੜਾ ਵਾ ਇਲਜ਼ਾਮ ਲਗਾਇਆ ਗਿਆ, ਤਾਂ ਉਸ ਨੂੰ ਲੈ ਕੇ ਜਿਹੜਾ ਸਾਧ ਬਲਜਿੰਦਰ ਸਿੰਘ ਹੈ ਉਹ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਦੇ ਵਿੱਚ ਚੱਲ ਰਹੇ ਨੇ। ਤਾਂ ਹੁਣ ਇੱਕ ਹੋਰ ਕਾਲ ਰਿਕਾਰਡਿੰਗ ਜਿਹੜੀ ਹੈ ਉਹ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਕੀਤੀ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਕਾਲ ਰਿਕਾਰਡਿੰਗ ਜਿਹੜੀ ਹੈ ਇਹ ਸਾਧ ਬਲਜਿੰਦਰ ਸਿੰਘ ਦੀ ਹੈ। ਤਾਂ ਇਹ ਕਾਲ ਰਿਕਾਰਡਿੰਗ ਜਿਹੜੀ ਹੈ Amritpal Singh Mehron ਨੇ ਆਪਣੇ ਇੰਸਟਾਗ੍ਰਾਮ ਪੇਜ ਉੱਤੇ ਜਿਹੜੀ ਹੈ ਸਾਂਝੀ ਕੀਤੀ ਗਈ ਹੈ। ਤਾਂ ਇਸ ਕਾਲ ਰਿਕਾਰਡਿੰਗ ਦੇ ਵਿੱਚ ਪੀੜਤ ਮਹਿਲਾ ਅਤੇ ਸਾਧ ਬਲਜਿੰਦਰ ਸਿੰਘ ਆਪਸ ਦੇ ਵਿੱਚ ਗੱਲਬਾਤ ਕਰ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਜੋ ਬੱਚੇ ਨੇ ਉਹ ਇਹ ਵੀਡੀਓ ਨੂੰ, ਇਸ ਕਾਲ ਰਿਕਾਰਡਿੰਗ ਨੂੰ ਨਾ ਸੁਣਨ, ਹੋ ਸਕੇ ਤਾਂ ਸਾਡੀਆਂ ਭੈਣਾਂ ਵੀ ਇਸ ਕਾਲ ਰਿਕਾਰਡਿੰਗ ਤੋਂ ਦੂਰ ਰਹਿਣ। ਤਾਂ ਹੁਣ ਤੁਸੀਂ ਸੁਣੋ ਅੱਗੇ ਇਹ ਕਾਲ ਰਿਕਾਰਡਿੰਗ ਤੇ ਉਸ ਤੋਂ ਬਾਅਦ ਤੁਸੀਂ ਆਪਣੇ ਵਿਚਾਰਾਂ ਨੂੰ ਵੀ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਆਪਣੇ ਵਿਚਾਰਾਂ ਨੂੰ ਸਾਂਝੇ ਜ਼ਰੂਰ ਕਰਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਸ ਸਾਧ ਦਾ ਜਿਹੜੀ ਕਰਤੂਤ ਹੈ ਉਹ ਲੋਕਾਂ ਨੂੰ ਵੀ ਪਤਾ ਲੱਗ ਸਕੇ।
ਸਲੋ ਸਲੋ ਕੀਤਾ ਜੇ ਸੈਕਸ।
ਹੂੰ।
ਮਨਾ ਕੀਤਾ ਸੀ ਤੈਨੂੰ?
ਹੈਂ?
ਲੱਗੀ ਸੀ ਮੂੰਹ ਚ ਪਾਉਣ ਲੱਗੇ, ਬਾਪੂ ਖੜਾ ਸੀ ਮਗਰ, ਤੇ ਮੈਂ ਤੈਨੂੰ ਕਹੀ ਜਾਂਦਾ ਕੈਮਰੇ ਲੱਗੇ ਕੈਮਰੇ, ਤੂੰ ਧਿਆਨ ਨਹੀਂ, ਥੋੜਾ ਜਿਹਾ ਧਿਆਨ ਰੱਖਿਆ ਕਰ, ਕੈਮਰੇ ਕੂਮਰੇ ਲੱਗੇ ਹੁੰਦੇ ਸੀ। ਸੈਕਸ ਪਹਿਲਾਂ ਦੱਸ ਕਿਵੇਂ ਲੱਗਿਆ ਤੈਨੂੰ? ਕਿਸਮ ਕੁਸਮ ਕਰਦੀ, ਮਜ਼ੇ ਜਿਹੇ ਨਾਲ ਕਰਦੇ। ਹੁਣ ਆਪਾਂ ਗੱਲ ਸੁਣ, ਸੋਮਵਾਰ ਜਾਂ ਮੰਗਲਵਾਰ ਆਪਾਂ ਠਾਠ ਤੇ ਮਿਲਣਾ ਹੁਣ। ਹੁਣ ਕੰਟਰੋਲ ਨਹੀਂ ਹੋਣਾ ਮੇਰੇ ਤੋਂ, ਮੈਂ ਤੇ ਤੈਨੂੰ ਦੱਸਦਾ। ਜੇ ਤੂੰ ਨਾ ਮਿਲੀ ਨਾ
ਕੋਈ ਗੱਲ ਨਹੀਂ। ਹੂੰ। ਹੂੰ।
ਤੇ ਮੈਂ ਤੈਨੂੰ ਚੱਕ ਕੇ ਲੈ ਜਾਣਾ। ਬਾਕੀ ਹੁਣ ਗੱਲ ਰਹੀ ਪਿਆਰ ਦੀ, ਤੇ ਪਿਆਰ ਇੰਨਾ ਰੱਜ ਕੇ ਕਰਨਾ ਨਾ, ਤੇ ਹੁਣ ਤਾਂ ਸ਼ੁਰੂਆਤ ਤਾਂ ਹੋ ਹੀ ਗਈ ਆ ਹਨਾ, ਹੁਣ ਤਾਂ ਇੰਨਾ ਟਾਈਮ ਵੇਟ ਵੀ ਨਹੀਂ ਕਰਨੀ ਪੈਣੀ। ਸੁਣ ਰਹੀ?
ਜ਼ਰੂਰ।
ਫਿਰ ਤਾਂ ਮਜ਼ਾ ਇੰਨਾ ਆਊਗਾ ਨਾ ਤੈਨੂੰ ਤੰਗ ਕਰਨ ਦਾ, ਤੇਰੇ ਨਾਲ ਪੈਣ ਦਾ।
ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਆਪਣੇ ਵਿਚਾਰਾਂ ਨੂੰ ਜਰੂਰ ਸਾਂਝੇ ਕਰਿਓ ਤੇ ਹੋਰ ਨਵੀਆਂ ਵੀਡੀਓਜ਼ ਵੇਖਣ ਲਈ ਬੈਲ ਆਈਕਨ ਪ੍ਰੈਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।